ਗੁਰੂ ਪਿਆਰਿਓ, ਜਦੋਂ ਜ਼ੁਲਮ ਦੀ ਅੱਤ ਹੋ ਜਾਵੇ ਤਾਂ ਸੱਚ ਜਾਣਿਓ ਫਿਰ ਅੰਤ ਹੋਣ ਨੂੰ ਟਾਈਮ ਨਹੀਂ ਲੱਗਦਾ, ਸਮਾਂ ਨਹੀਂ ਲੱਗਦਾ। ਅੱਤ ਅਤੇ ਅੰਤ ਦੇ ਵਿੱਚ ਸਿਰਫ ਅੱਧਕ ਅਤੇ ਟਿੱਪੀ ਦਾ ਫਰਕ ਹੈ। ਜਦੋਂ ਜ਼ਿਆਦਾ ਅੱਤ ਚੁੱਕ ਲਵੇ ਨਾ ਕੋਈ, ਫਿਰ ਉਹ ਅੱਧਕ ਟਿੱਪੀ ਬਣ ਜਾਂਦੀ ਹੈ, ਭਾਵ ਅੰਤ ਬਣ ਜਾਂਦੀ ਹੈ। ਮੇਰੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੂੰ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਗਿਆ, ਬਾਅਦ ਵਿੱਚ ਰਾਵੀ ਨਦੀ ਦੇ ਵਿੱਚ ਸਤਿਗੁਰਾਂ ਨੂੰ ਰੋੜ ਦਿੱਤਾ ਗਿਆ, ਜਿਸ ਨੂੰ ਅਸੀਂ ਜਲ ਪ੍ਰਵਾਹ ਕਹਿੰਦੇ ਹਾਂ। ਚੰਦੂ ਸ਼ਾਹ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਬਹੁਤ ਤਤਪਰ ਸੀ, ਭਾਵੇਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਬਾਰਾਂ ਕਾਰਨ ਨੇ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਜਾਵੇ ਵੱਡੇ ਪੱਧਰ ਤੇ, ਇਹਨਾਂ ਬਾਰਾਂ ਕਾਰਨਾਂ ਦੇ ਵਿੱਚੋਂ ਇੱਕ ਚੰਦੂ ਸ਼ਾਹ ਵੀ ਸੀ। ਇਹ ਜਿਹੜੇ ਬਾਰਾਂ ਕਾਰਨ ਨੇ, ਇਹਨਾਂ ਤੇ ਇੱਕ ਆਪਾਂ ਅਲੱਗ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸਾਂਗੇ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਿਉਂ ਸ਼ਹੀਦ ਕੀਤਾ ਗਿਆ, ਕਿਹੜੇ-ਕਿਹੜੇ ਕਾਰਨ ਸੀਗੇ। ਜਿਹੜਾ ਚੰਦੂ ਸ਼ਾਹ ਸੀ, ਇਹ ਤਾਂ ਗੁਰੂ ਨਾਨਕ ਦੇ ਘਰ ਨੂੰ ਮੋਰੀ ਤੇ ਆਪਣੇ ਘਰ ਨੂੰ ਚੁਬਾਰਾ ਦੱਸਦਾ ਸੀ। ਤੇ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਉਹ ਬਦਲਾ ਲੈਣਾ ਚਾਹੁੰਦਾ ਸੀ। ਨਾਲੇ ਤਾਂ ਗੁਰੂ ਨਾਨਕ ਘਰ ਦੀ ਹੇਠੀ ਕਰਦਾ ਸੀ, ਤੋਹੀਨ ਕਰਦਾ ਸੀ, ਬੇਇੱਜ਼ਤੀ ਕਰਦਾ ਸੀ, ਨਾਲੇ ਆਖਦਾ ਸੀ ਮੇਰੀ ਧੀ ਦਾ ਰਿਸ਼ਤਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਲਈ ਕਿਉਂ ਨਹੀਂ ਲਿਆ। ਤੇ ਗੁਰੂ ਪਿਆਰਿਓ, ਆਪਣੀ ਖੁੰਦਕ ਕੱਢਣ ਲਈ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਾਉਣ ਦੇ ਵਿੱਚ ਬਹੁਤ ਵੱਡਾ ਮੋਹਰੀ ਹੈ। ਪਹਿਲਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਗਰਮ ਪਾਣੀ ਦੇ ਵਿੱਚ ਉਬਾਲ ਕੇ ਉਹਦੇ ਉਬਲਦੇ ਪਾਣੀ ਵਿੱਚ ਬਿਠਾਇਆ ਜਾਂਦਾ। ਜਦੋਂ ਸਰੀਰ ਛੰਨਣੀ ਛੰਨਣੀ ਹੋ ਜਾਂਦਾ ਤਾਂ ਉਸ ਤੋਂ ਬਾਅਦ ਜੇਠ ਦੀ ਦੁਪਹਿਰ, ਜੇਠ ਦਾ ਮਹੀਨਾ, ਤਪਦਾ ਦਿਨ, ਉਤੋਂ ਤੱਤੀ ਤੱਤੀ ਰੇਤ ਗੁਰਦਿੱਤੇ ਭੜਭੁੰਜੇ ਤੋਂ ਕੜਸਿਆਂ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਵਿੱਚ ਪਵਾਈ ਜਾਂਦੀ ਹੈ। ਇਹ ਚੰਦੂ ਸ਼ਾਹ ਕੋਲੇ ਖੜਾ ਹੱਸਦਾ ਸੀ, ਉਦੋਂ ਇਹਨੇ ਅੱਤ ਚੁੱਕੀ ਹੋਈ ਸੀ। ਤੇ ਗੁਰੂ ਪਿਆਰਿਓ, ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ। ਫਿਰ ਉਸ ਤੋਂ ਬਾਅਦ ਸਤਿਗੁਰਾਂ ਨੂੰ ਰਾਵੀ ਨਦੀ ਦੇ ਵਿੱਚ ਰੋੜ ਦਿੱਤਾ ਜਾਂਦਾ, ਜਿਸ ਨੂੰ ਆਪਾਂ ਜਲ ਪ੍ਰਵਾਹ ਕਹਿੰਦੇ ਆ। ਅੱਤ ਦਾ ਕਦੋਂ ਅੰਤ ਹੁੰਦਾ, ਮੈਂ ਤੁਹਾਡੇ ਨਾਲ ਵਿਚਾਰ ਕਰ ਰਿਹਾ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਮਾਂ ਆਉਂਦਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹਾਦਤ ਪਾ ਜਾਂਦੇ ਨੇ, ਤਾਂ ਗੁਰੂ ਪਿਆਰਿਓ, ਇਹ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰੋਹੇਲੇ ਦਾ ਰਹਿਣ ਵਾਲਾ ਇਹ ਪਾਪੀ ਸੀ, ਇਹ ਚੰਦੂ ਸ਼ਾਹ ਸੀ, ਇਹ ਸਿੱਖਾਂ ਦੇ ਹੱਥ ਆ ਜਾਂਦਾ। ਜਦੋਂ ਸਿੱਖਾਂ ਦੇ ਹੱਥ ਆਉਂਦਾ ਤਾਂ ਬਾਬਾ ਬਿਧੀ ਚੰਦ ਵਰਗੇ ਗੁਰੂ ਘਰ ਦੇ ਯੋਧੇ, ਗੁਰੂ ਘਰ ਦੇ ਸੂਰਮੇ, ਭਾਈ ਜੇਠਾ ਸਿੰਘ ਵਰਗੇ, ਜੇਠਾ ਜੀ ਵਰਗੇ ਹੋਰ ਐਸੇ ਗੁਰਸਿੱਖ ਇਸ ਚੰਦੂ ਸ਼ਾਹ ਦੇ ਨੱਕ ਦੇ ਵਿੱਚ ਨਕੇਲ ਪਾਉਂਦੇ ਨੇ ਤੇ ਲਾਹੌਰ ਦੀਆਂ ਗਲੀਆਂ ਦੇ ਵਿੱਚ ਦਵਲਦੇ ਨੇ, ਇਹਨੂੰ ਭਜਾਉਂਦੇ ਨੇ ਤੇ ਭੱਜਦਾ ਫਿਰਦਾ, ਲੁਕਦਾ ਫਿਰਦਾ, ਡਰਦਾ ਫਿਰਦਾ ਕਿ ਮੈਨੂੰ ਕੋਈ ਮਾਰ ਨਾ ਦੇਵੇ। ਗੁਰੂ ਪਿਆਰੋ, ਨੱਕ ਦੇ ਵਿੱਚ ਨਕੇਲ ਹੈ, ਇਹਨੂੰ ਹਫੜੋ ਦਫੜੀ ਮੱਚੀ ਹੋਈ ਹੈ, ਭੱਜਦਾ ਫਿਰਦਾ, ਥੱਕ ਜਾਂਦਾ, ਡਿੱਗ ਜਾਂਦਾ। ਡਿੱਗਦਾ ਵੀ ਉੱਥੇ ਆ ਜਿੱਥੇ ਗੁਰਦਿੱਤੇ ਭੜਪੁੰਜੇ ਦੀ ਦੁਕਾਨ ਸੀ। ਦੁਕਾਨ ਦੇ ਅੱਗੇ ਜਦੋਂ ਆ ਕੇ ਧਰਮ ਦੇਣੇ ਡਿੱਗਦਾ ਨਾ, ਗੁਰਦਿੱਤਾ ਭੜਪੁੰਜਾ ਉਹ ਸੀ ਜਿਸ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਵਿੱਚ ਗਰਮ ਰੇਤ ਪਾਈ ਸੀ। ਕਿਹਦੇ ਕਹਿਣ ਤੇ? ਚੰਦੂ ਸ਼ਾਹ ਦੇ ਕਹਿਣ ਤੇ, ਕਿਉਂਕਿ ਚੰਦੂ ਸ਼ਾਹ ਲਾਹੌਰ ਦੇ ਵਿੱਚ ਸਰਕਾਰੀ ਕੁੱਤਾ ਸੀ, ਇਹ ਸਰਕਾਰੀ ਨੌਕਰ ਸੀ। ਤੇ ਗੁਰੂ ਪਿਆਰਿਓ, ਉਸ ਤੋਂ ਬਾਅਦ ਗੁਰਦਿੱਤਾ ਭੜਪੁੰਜਾ ਉਹੀ ਖੁਰਚਣਾ ਲੈ ਕੇ ਆਉਂਦਾ, ਉਹ ਜਿਹੜੇ ਖੁਰਚਣੇ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਵਿੱਚ ਰੇਤ ਪਾਈ ਸੀ, ਉਹੀ ਖੁਰਚਣਾ ਲਿਆ ਕੇ ਇਸ ਚੰਦੂ ਸ਼ਾਹ ਦੇ ਸਿਰ ਦੇ ਵਿੱਚ ਮਾਰ ਕੇ ਇਹਦਾ ਸਿਰ ਪਾੜ ਦਿੰਦਾ। ਕਹਿੰਦਾ, ਓਏ ਜ਼ਾਲਮਾ, ਤੂੰ ਮੇਰੇ ਤੋਂ ਐਡਾ ਵੱਡਾ ਪਾਪ ਕਰਾਇਆ, ਅੱਜ ਤੇਰੇ ਅੱਤ ਦਾ ਅੰਤ ਆ ਗਿਆ ਹੈ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਖੁਰਚਣੇ ਮਾਰ ਮਾਰ ਕੇ ਗੁਰਦਿੱਤਾ ਭੜਪੁੰਜਾ ਇਸ ਚੰਦੂ ਸ਼ਾਹ ਨੂੰ ਮਾਰ ਦਿੰਦਾ ਹੈ। ਇਸ ਕਰਕੇ ਆਖਦੇ ਵੀ ਕਦੇ ਵੀ ਜ਼ਿੰਦਗੀ 'ਚ ਅੱਤ ਨਹੀਂ ਚੁੱਕਣੀ ਚਾਹੀਦੀ। ਜਿਹੜੇ ਅੱਤ ਚੁੱਕਦੇ ਨੇ, ਸੱਚ ਜਾਣੋ ਉਹਨਾਂ ਦਾ ਅੰਤ ਵੀ ਲਿਖਿਆ ਹੁੰਦਾ। ਔਰੰਗਜ਼ੇਬ ਨੇ ਅੱਤ ਚੁੱਕੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਤ ਕਰ ਛੱਡਿਆ। ਬਹੁਤ ਸਾਰੇ ਐਸੇ ਇਤਿਹਾਸ ਦੇ ਵਿੱਚ ਤੁਹਾਨੂੰ ਪਾਤਰ ਮਿਲ ਜਾਣਗੇ, ਸੱਚੀਆਂ ਘਟਨਾਵਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਅੱਤ ਚੁੱਕੀ ਹੋਈ ਸੀ, ਪਰ ਅਖੀਰ ਨੂੰ ਉਹਨਾਂ ਦਾ ਅੰਤ ਹੋਇਆ। ਸੋ ਗੁਰੂ ਪਿਆਰਿਓ, ਇਸ ਕਰਕੇ ਜ਼ਿੰਦਗੀ ਵਿੱਚ ਕਦੇ ਵੀ ਅੱਤ ਨਹੀਂ ਚੁੱਕਣੀ ਚਾਹੀਦੀ, ਨਹੀਂ ਤਾਂ ਅੰਤ ਸਾਹਮਣੇ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। Gurbani and history channel ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ, ਪਰਿਵਾਰਾਂ ਤੱਕ, ਬੱਚਿਆਂ ਤੱਕ ਭੇਜੋ ਤਾਂ ਜੋ ਉਹਨਾਂ ਨੂੰ ਆਪਣੇ ਸਤਿਗੁਰਾਂ ਦਾ ਇਤਿਹਾਸ ਪਤਾ ਲੱਗ ਸਕੇ। ਤੇ ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਜਾਂ ਗੁਰਬਾਣੀ ਦੇ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।